ਇਹ ਕਿਹੜੀ ਤੀ ਓਏ?
ਗੱਦੇ ਵਾਲੀ ਦੀ ਜੱਸੇ ਵਾਲੀ ਇਹ ਲਾ ਮੇਰੇ ਹੁਣ ਵੀ ਭੁੱਲ ਕਰੀ ਜਾਂਦੀ ਆ।
ਤੇਰੇ ਪੁੱਤ ਦੀ ਨੇ ਜੂੰਡਾ ਸੱਚਾ ਐ ਕਰਿਆ ਜਿਵੇਂ ਕੁੱਤਾ ਪੰਪ ਲਾਇਆ ਹੁੰਦਾ।
ਤੇਰੇ ਹਿਸਾਬ ਨਾਲ ਲੱਗੀ ਆ ਭਾਗਵਾ, ਕੀ ਲੱਗਦਾ ਹੋਊਗੀ ਮੁੜ ਕੇ ਹੋਏ ਹੈ?
ਇਹ ਨਹੀਂ ਆਉਂਦੀ ਮੁੜ ਕੇ, ਇਹਦੇ ਹਿਸਾਬ ਨਾਲ ਸ਼ੂ ਕਰਕੇ ਲੰਗੀ ਐ। ਹੈ
ਮੇਰੇ ਸਾਲੇ ਨੇ ਕਿਉਂ ਲੈ ਕੇ ਦੇ ਇਹਨੂੰ ਬਾਈ ਸਕੂਟੀ ਜੀ ਹੋ?
ਤੀਵੀਂ ਦੇ ਤਾਂ ਸਾਧਨ ਚਲਾਉਣ ਦਾ ਮਤਲਬ ਹੀ ਕੋਈ ਨਹੀਂ ਹੈ। ਸਾਧਨ ਬਣੇ ਚਲਾਉਣ ਵਾਸਤੇ, ਬੰਦਿਆਂ ਵਾਸਤੇ।
ਹਾਂ, ਤੀਵੀਂ ਤਾਂ ਤੀਵੀਂ, ਹਾਂ, ਤੀਵੀਂ ਨੇ ਜਦੋਂ ਸਾਧਨ ਚਲਾਇਆ ਬੰਦਾ ਠੋਕਿਆ, ਤੈਨੂੰ ਦੱਸਤੀ ਗੱਲ ਹੈ।
ਤੀਵੀਆਂ ਵਾਸਤੇ ਤਾਂ ਭਾਂਡੇ ਮਾਂਜਣ ਨੂੰ ਬਣੇ ਨੇ, ਪਤੀਲਾ ਮਾਂਜ ਲੈਣਾ, ਕੌਲੀ ਮਾਂਜ ਲੈਣਾ ਹੈ। ਇਹ
ਜਿਆਦਾ ਸਾਧਨ ਨਾਲ ਬੰਦਾ ਠੋਕਦੀ ਆ ਜਾਂ ਭੱਜ ਕੇ ਬੰਦਾ ਠੋਕਦੀ ਆ, ਇਹਨੇ ਬੰਦਾ ਠੋਕਣਾ ਹੀ ਠੋਕਣਾ ਮੇਰਾ ਵੀਰ।
ਇਹ ਜਦੋਂ ਐਨਕਾਂ ਜਿਹੀਆਂ ਲਾ ਲੈਂਦੇ ਨੇ, ਵਾਲ ਜੂੰਡਾ ਜਾਂ ਤਾਂ ਕਰ ਲੈਂਦੀਆਂ ਨੇ ਜਾਂ ਪਾਡੀਆਂ ਬਣ ਜਾਂਦੀਆਂ ਨੇ, ਇਹਨੂੰ ਨੀ ਮੂਰਲਾ ਬੰਦਾ ਦਿੰਦਾ ਕੋਈ।
ਹਾਂ, ਫੜ ਜਾਂਦੀ ਆ ਰੇ। ਹਾਂ, ਕੰਜਰ ਦੇ ਦੀ ਨੰਬਰੋ ਗਾਗੜ ਮਾਰ ਬਣੀ ਫਿਰਦੀ ਆ।
ਆ ਤੇਰੀ ਬਹੂ ਕਿੱਧਰ ਗਈ ਆ ਓਏ?
ਉਹ ਤਾਂ ਪੋਸਟ ਤੇ ਨਿਕਲੀ ਦੀ, ਉਹ ਭਰਨ ਗਈ ਹੈ।
ਪੋਸਟ ਪਾਸਟ ਕੋਈ ਨੀ ਨਿਕਲੀ, ਤੇਰੀ ਬਹੂ ਨਿਕਲ ਗਈ।
ਜੇ ਮੂੰਹ ਨਹੀਂ ਚੱਜ ਦਾ, ਗੱਲ ਤਾਂ ਚੱਜ ਦੀ ਕਰ ਲਿਆ ਕਰ। ਕਿਸੇ ਵੇਲੇ ਤਾਂ ਚੰਗੀ ਭਾਖਿਆ ਕੱਢ ਲਿਆ ਕਰ ਮੂੰਹ ਚੋਂ। ਕਈ ਵਾਰ ਮੂੰਹ ਤੇ ਸਰਸਵਤੀ ਬੈਠੀ ਹੁੰਦੀ ਹੈ।
ਆ ਇਹ ਤੀ ਬੈਠੂ ਸਰਸਵਤੀ ਗਾ ਹੈ।
ਕੋਈ ਨਾ ਚੱਲ
ਸਰਸਵਤੀ ਬੈਠਣ ਵਾਸਤੇ ਬਹੁਤ ਸਿੰਘਾਸਨ ਨੇ।
ਪਰ ਕਿਉਂ ਭਕਾਈ ਮਾਰਦਾ ਹੁੰਨਾ?
ਓਏ ਮੈਂ ਤੈਨੂੰ ਐ ਕਹਿਣਾ, ਬਹੂ ਨਾ ਬਗਾੜ ਉਹਦੀ ਜੂੰਡਾ ਭੈ ਤਹਾਂ ਤਾਲੂਏ ਚ ਕਰੀ ਜਾਂਦੀ ਸੀ ਜਿਵੇਂ ਕੁੱਤੇ ਪੰਪ ਦਾ।
ਚੱਲ ਕੋਈ ਨਾ, ਜੇ ਕਹਿਤਾ ਹੈ
ਤੈਨੂੰ ਬਿੱਲ ਆਉਂਦਾ ਯਾਰ ਉਹਦੇ ਜੁੰਡੇ ਦਾ। ਅਗਲੀ ਕਿੱਥੇ ਮਰਜ਼ੀ ਕਰੇ, ਅਗਲੀ ਦਾ ਜੁੰਡਾ।
ਅਲਾ ਜਿਹੜਾ ਕੰਮ ਆਇਆ ਉਹ ਕਰੀਏ।
ਆ ਜਾ ਭਾਈ, ਜਦੋਂ ਨਾ ਮੁੜ ਕੇ ਉਦੋਂ ਵੀ ਅੱਖਾਂ ਨਾਲ ਸਲਾ ਲਾ ਕੇ।
ਆ ਜਾ।
ਇਹਦਾ ਪੱਕੇ ਤਜਰਬੇ ਨੇ ਮੇਰੇ। ਜਿਹੜੀ ਤੀਵੀਂ ਐਨਕਾਂ ਲਾ ਕੇ ਸਕੂਟਰੀ ਚਲਾਉਂਦੇ ਜੂੰਡਾ ਕਰਦੇ, ਪੁੱਠੀ ਮੁੜ ਕੇ ਨਹੀਂ ਆਉਂਦੀ।
ਨਾਲੇ ਕੱਲ ਨੂੰ ਆਪਦਾ ਕੰਮ ਧੰਦਾ ਜਿਹਾ ਟਾਈਮ ਨਾਲ ਨਿਬੇੜ ਲਈ, ਫਿਰ ਉਹ ਬੈਦ ਲਵੇ ਜਾਵਾਂਗੇ ਦੇਖੀ।
ਉਹ ਜਾਂਗੇ ਉਹ ਆ ਗਿਆ, ਉਹ ਚੱਲ ਕੋਈ ਨਹੀਂ। ਕਿਉਂ ਕਿਵੇਂ ਉਲਝੇ ਚ ਫਿਰਦੇ ਹੋ? ਵਧੀਆ ਵਧੀਆ।
ਉਲਝਣੇ ਮੇਰੀ ਗੱਲ ਸੁਣ ਓਏ, ਵੱਡਾ ਬੈਲੀ ਬਣਿਆ ਫਿਰੀ ਜਾਂਦਾ, ਇਹਦੀ ਰਾਖੀ ਕਰ ਹੁਣ।
ਹਾਂ। ਹਾਂ, ਕਹੋ ਜੀ, ਰੱਖ ਨੂੰ ਕੀ ਹੋ ਗਿਆ ਛੱਡਣ ਨੂੰ?
ਉਹਨੂੰ ਧਮਕੀ ਆ ਗਈ ਕੰਜਰ ਦੇ ਨੂੰ।
ਅਜੇ ਤੱਕ ਕੀ ਕੌਣ ਦਊਲਾ?
ਉਹ ਕਹਿੰਦਾ ਜਾਨ ਤੋਂ ਮਾਰੂੰਗਾ,
ਓਏ ਚਰਨੋਂ ਦੇ ਘਰ ਵਾਲੇ ਨੂੰ ਦੇਤੀ, ਕਹਿੰਦਾ ਕਹਿੰਦਾ ਜਾਨੋਂ ਮਾਰੂ ਤੈਨੂੰ ਮੈਂ, ਇਹਨੂੰ ਸਿਕਿਉਰਿਟੀ ਦੇ।
ਕਹਿੰਦਾ ਜਾਨੋਂ ਮਾਰੂੰਗਾ ਤੈਨੂੰ ਮੈਂ।
ਸਿਕਿਉਰਿਟੀ ਦੇ ਦੇ ਨਾ, ਬੋਲ ਕਰੇ ਗੱਲ ਕਰੇ ਕਿ ਮੈਂ ਹ- ਮਹੀਨੇ ਤੇ ਚਾਹੀਦੀ ਹੈ ਤੈਨੂੰ ਸਿਕਿਉਰਿਟੀ ਕਾ ਹਫਤੇ ਤੇ ਚਾਹੀਦੀ ਹੈ?
ਬਸ ਤੂੰ ਮੇਰੀ ਜਾਨ ਬਚਾ ਲਾ ਵੀ ਕਿਤੇ ਕੱਲ ਨੂੰ ਵੀ ਹਲਕ ਕਰ ਦੇ।
ਤੂੰ ਪਹਿਲਾਂ ਮੇਰੀ ਗੱਲ ਸੁਣ, ਮਹੀਨਾ ਕੁ ਤੈਨੂੰ ਸਿਕਿਉਰਿਟੀ ਦੇ ਤੂੰ।
ਅੱਛਾ,
ਹੋਰ ਹੁਣ ਫਿਰ ਘਰ ਦੇ ਦਾ ਫਾਇਦਾ ਕੀ ਹੋਇਆ?
ਲਟਰਨਾ ਪੜਦਾ ਤੂੰ ਲਟਰਨਾ
ਹੈ ਕਿਵੇਂ?
ਲਟਰਨਾ ਭਰਨ ਨੂੰ ਗਏ ਨੇ, ਗਊਆਂ ਤੇ ਲੋਨ ਕਰਾਉਣੇ ਨੇ ਗਾਹਾਂ
ਕਿਹੜੀ ਲਟਾਨਾ?
ਟੈਕਸ ਤਾਂ ਫਿਰ ਮੰਗਦੀ ਹੈ ਸਰਕਾਰ, ਹੁਣ ਫਾਈਲ ਲੱਗੂਗੀ ਇਹਦੀ ਕੋਈ ਯਾਰ, ਇਹ ਜੀ ਲੱਲੋ ਪੱਤੋ ਦੀ ਗੱਲ ਥੋੜੂ ਆ ਉਹ ਤੁਹਾਨੂੰ ਪਤੀ ਨਹੀਂ ਬਈ।
ਹੈ।
ਸਰ- ਸਰਕਾਰੀ ਟੈਕਸ ਤਾਂ ਮੰਗਦੀ ਹੈ ਸਰਕਾਰ।